ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਤਰੀਕ ਆ ਅੱਜ 8 ਸਤੰਬਰ, ਸਵੇਰੇ 6 ਵਜੇ ਵੀ ਹੈਗੇ। chandigarh panchkula ਤੋਂ ਘੱਗਰ ਦੇ ਵਿੱਚ ਪਾਣੀ 5000 ਕਿਊਸਕ ਰਹਿ ਗਿਆ। ਪਿਛਲੇ 24 ਘੰਟਿਆਂ ਤੋਂ ਇਹ 5000 ਹੀ ਚੱਲੀ ਜਾਂਦਾ ਹੈਗਾ। ਉਸ ਤੋਂ ਪਹਿਲਾਂ ਪਰਸੋਂ ਇਹਦੇ ਵਿੱਚ ਪਾਣੀ ਆਇਆ ਸੀ 20 ਤੋਂ 25,000। ਉਹ ਇੱਕ ਆਮ ਗੱਲ ਆ, ਇਹੋ ਜਿਹੀਆਂ ਛੱਲਾਂ ਇੱਥੇ ਆਉਂਦੀਆਂ ਗੀਆਂ। ਦੋ ਚਾਰ ਤਾਂ ਮੈਂ ਤੁਹਾਨੂੰ ਦੱਸਦਾ ਹੀ ਨਹੀਂ ਹੈਗਾ, ਇੱਥੋਂ ਆ ਜਾਂਦੀਆਂ, ਇਹ ਆਮ ਗੱਲ ਹੈਗੀ। ਇਹ ਤੁਸੀਂ ਜ਼ਿਆਦਾ ਨੋਟ ਨਾ ਕਰਿਆ ਕਰੋ। ਜੇ ਲਗਾਤਾਰ ਪਾਣੀ ਚੱਲਦਾ ਨਾ, 50,000 ਕਿਊਸਕ ਤੋਂ ਉੱਪਰ ਪਾਣੀ ਚੱਲਦਾ ਤੇ ਲਗਾਤਾਰ 8-7 ਘੰਟੇ ਚੱਲਦਾ, ਫਿਰ ਆਪਣੇ ਗੱਲ ਹਿਸਾਬ 'ਚ ਨਹੀਂ ਆਉਂਦੀ, ਫਿਰ ਔਖਾ ਹੁੰਦਾ ਹੈਗਾ। 20-25,000 ਤੱਕ ਕੁਛ ਨਹੀਂ ਹੋਣ ਲੱਗਿਆਗਾ। ਕਿੰਨੇ ਵਾਰੀ ਮੈਂ ਦੇਖ ਲਿਆ, ਇੱਥੇ ਕੋਈ ਖਾਸ ਗੱਲ ਨਹੀਂ। ਦੂਜੀ ਗੱਲ ਬਾਰਿਸ਼, ਜਿਵੇਂ ਕੱਲ ਮੈਨੂੰ ਕਿੰਨੇ ਕਮੈਂਟ ਆਈ ਬਾਰਿਸ਼ chandigarh, chandigarh ਬਾਰਿਸ਼। chandigarh ਦੀ ਬਾਰਿਸ਼ ਕੁਛ ਨਹੀਂ ਕਹਿੰਦੀ। ਆਮ ਬਾਰਿਸ਼ ਜੇ ਹੁੰਦੀ ਹੈ ਇੱਥੇ 10 ਮਿੰਟ, 15 ਮਿੰਟ, ਅੱਧਾ ਘੰਟਾ, ਕੁਛ ਨਹੀਂ ਕਹਿੰਦੀ ਗੀ। ਜਦੋਂ ਲਗਾਤਾਰ ਹੁੰਦੀ ਹੈ ਨਾ ਸਾਰੀ ਰਾਤ, ਜਾਂ ਜ਼ਿਆਦਾਤਰ ਪਹਾੜਾਂ ਦੇ ਵਿੱਚ ਹੁੰਦੀ ਹੈ ਲਗਾਤਾਰ ਨਾਲ, ਉਦੋਂ ਇਫੈਕਟ ਹੁੰਦਾ, ਉਦੋਂ ਥੋੜ੍ਹਾ ਜਿਹਾ ਕਰਦੀ ਹੈ, ਨਹੀਂ ਕੋਈ ਖਾਸ ਗੱਲ ਨਹੀਂ, ਟੈਨਸ਼ਨ ਨਾ ਲਵੋ। ਹੁਣ ਆਪਾਂ 101% ਮੋਰਚਾ ਜਿੱਤ ਚੁੱਕੇ ਆਂਗੇ। ਹੁਣ ਚੱਲਦੇ ਆ ਮਾਰਕੰਡਾ। ਮਾਰਕੰਡਾ ਕਾਫੀ ਘਟ ਗਈ ਦੋਸਤੋ। ਜਿਵੇਂ ਤੁਹਾਨੂੰ ਮੈਂ ਹਰ ਰੋਜ਼ ਕਹਿੰਦਾ ਵੀ ਮਾਰਕੰਡਾ ਘਟੀ ਜਾਂਦੀ ਆ, ਤੜਕੇ ਨੂੰ ਇੰਨੀ ਘਟ ਜੂ, ਉਸੇ ਤਰ੍ਹਾਂ ਇਸ ਵਕਤ ਹੁਣ 14,000 ਤੋਂ ਥੱਲੇ ਆ ਗਈ ਮਾਰਕੰਡਾ। ਉੱਪਰਲੇ ਪਾਸੇ ਮਲਾਨਾ ਥੋੜਾ ਜਿਹਾ ਪਾਣੀ ਹੈਗਾਗਾ, ਮਲਾਨਾ ਹੈਗਾ 18-19,000, ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਉਹਦੇ ਨਾਲ ਇੰਨਾ ਕੀ ਆ, ਜੇ 18,000 ਨਾ ਹੁੰਦਾ ਤਾਂ ਇਹ ਸ਼ਾਮ ਤੱਕ 10,000 ਤੇ ਆ ਜਾਂਦੀ। ਹੁਣ ਐ ਵੀ 2 ਘੰਟੇ ਹੋਰ ਲੇਟ ਆ ਜਾਊਗੀ। ਇਹਨੇ ਸ਼ਾਮ ਤੱਕ ਮਾਰਕੰਡਾ ਨੇ 10,000 ਜਾਂ 10,000 ਤੋਂ ਥੱਲੇ ਆ ਜਾਣਾਗਾ। ਕੋਈ ਖਾਸ ਗੱਲ ਨਹੀਂ ਹੈਗੀ ਇਹ। ਕਾਲੇ ਅੰਬ ਵੀ 3500 4000 ਕਿਊਸਕ ਪਾਣੀ ਰਹਿ ਗਿਆ, ਉੱਥੇ ਵੀ ਕੁਝ ਨਹੀਂ ਹੈਗਾਗਾ। ਕਹਿਣ ਤੋਂ ਭਾਵ ਕੀ ਆ, ਇਧਰਲਾ ਪਾਸਾ panchkula, chandigarh, Mohali, ਇਧਰਲੇ ਪਾਸੇ ਤੋਂ ਜਾਂ ਮਾਰਕੰਡਾ ਵਾਲੇ ਪਾਸੇ ਤੋਂ ਇਧਰਲੇ ਪਾਸੇ ਕੋਈ ਪਾਣੀ ਵਗੈਰਾ ਹੈ ਨਹੀਂਗਾ। ਉਸ ਤੋਂ ਅੱਗੇ ਆ ਗਈ ਟਾਂਗਰੀ। ਟਾਂਗਰੀ ਦੇ ਵਿੱਚ ਪਾਣੀ ਬਹੁਤ ਘਟੀ ਜਾਂਦਾਗਾ, ਜਿਵੇਂ ਕੁਝ ਨਾ ਕੁਝ ਫੇਕ ਬਹੁਤ ਚੱਲਦਾਗਾ। ਕੱਲ ਮੈਨੂੰ ਬਹੁਤ ਕਮੈਂਟ ਆਏ, ਕਹਿੰਦੇ ਜੀ ਮਾਰਕੰਡਾ 40,000 ਆ ਜੀ, ਟਾਂਗਰੀ 'ਚ 50,000 ਆ ਜੀ, ਐ ਕਿਵੇਂ 40,000 ਹੋ ਜਾਊਗਾ, 50,000 ਹੋ ਜੂ, ਕਮਾਲ ਦੀ ਗੱਲ ਹੈਗੀ। ਮਾਰਕੰਡਾ ਦੇ ਵਿੱਚ 14,000 ਹੈਗਾ। ਟਾਂਗਰੀ ਦੇ ਜਿਹੜੇ ਕਿਊਸਕ ਨੇ ਨਾ, ਉਹ ਮੈਨੂੰ ਪੂਰੇ ਨਹੀਂ ਪਤਾ, ਕਿਉਂਕਿ ਜਦੋਂ ਪੂਰੇ ਨਹੀਂ ਪਤਾ ਤਾਂ ਗੱਲ ਕਰਨ ਦਾ ਸਵਾਦ ਜਿਹਾ ਨਹੀਂ ਆਉਂਦਾਗਾ। ਇਹ ਗੱਲ ਕਲੀਅਰ ਆ, ਟਾਂਗਰੀ 50% ਤੋਂ ਥੱਲੇ ਹੈਗੀ, ਕੋਈ ਡਰ ਵਾਲੀ ਗੱਲ ਨਹੀਂ, 1% ਵੀ ਬਿਲਕੁਲ ਵੀ ਨਹੀਂ ਹੈਗੀ। ਹੁਣ ਚੱਲਦੇ ਆਪਾਂ ਘੱਗਰ, ਆਜੋ ਚੱਲੀਏ ਨਾਲ ਨਾਲ। ਪਹਿਲਾਂ ਦੇਵੀਗੜ੍ਹ ਹੀ ਚੱਲਦੇ ਆਪਾਂ। ਦੇਵੀਗੜ੍ਹ ਪਰਸੋਂ ਪਾਣੀ ਘਟਿਆ ਸੀ 2 ਫੁੱਟ, ਕੱਲ ਘਟਿਆ ਸੀ 7 ਫੁੱਟ, ਅੱਜ ਪਾਣੀ ਘਟ ਗਿਆ 7 ਫੁੱਟ ਤੋਂ ਉੱਪਰ। ਕੁਝ ਇੰਚ ਹੈਗੇ ਹੈਗੇ, ਪਰ 7 ਫੁੱਟ ਤੋਂ ਉੱਪਰ ਪਾਣੀ ਇਸ ਵਕਤ ਘੱਟ ਚੱਲੀ ਜਾਂਦਾ ਦੇਵੀਗੜ੍ਹ ਤੋਂ। ਹੁਣ ਚੱਲਦੇ ਹਾਂ ਚੀਕੇ। ਚੀਕੇ ਇਸ ਵਕਤ ਪਾਣੀ ਵਧਿਆ ਹੈਗਾ, ਉਹਦੇ ਕਈ ਕਾਰਨ ਨੇ। ਜਿਵੇਂ ਉੱਥੇ ਹੁਣ 24 6 ਆ, 24 ਫੁੱਟ 6 ਇੰਚ ਪਾਣੀ ਚੱਲੀ ਜਾਂਦਾ ਉੱਥੇ, 53,600 ਕਿਊਸਕ ਤੋਂ ਉੱਪਰ ਪਾਣੀ ਚੱਲੀ ਜਾਂਦਾ। ਉਹਦਾ ਕਾਰਨ ਕੀ ਆ? ਜਿਹੜਾ ਵਿਭਾਗ ਨੋਟ ਕਰਦਾ ਉਹ ਪੁਲ ਦੀ ਡੂੰਘਾਈ ਨੋਟ ਕਰਦਾ, ਜਿਹੜੀ ਸਪੀਡ ਹੈਗੀ ਉਹ ਨਹੀਂ ਨੋਟ ਕਰ ਰਹੇ, ਕੱਲੀ ਡੂੰਘਾਈ ਦੇਖੀ ਜਾਂਦੇ ਆ। ਉਹ ਕੀ ਕਰਦੇ ਆ, ਪੁਲ ਲੰਬਾ ਦੇਖਿਆ, ਲੰਬਾ ਦੇਖਣ ਤੋਂ ਬਾਅਦ ਉਹਦੇ ਮੰਨ ਲਓ ਕੈਲਕੂਲੇਟਰ ਚੱਕਿਆ, ਬਣਾ ਕੇ ਕਿਊਸਕ ਛੱਡ ਦਿੰਦੇ ਆ। ਕਿਊਸਕ ਮਾਪਣ ਦੇ ਤਰੀਕੇ ਹੋਰ ਬਹੁਤ ਨੇਗੇ, ਉਹ ਗੱਲ ਕਿਤੇ ਫੇਰ ਕਰਾਂਗੇ। ਪਰ ਜਿਹੜਾ ਹੁਣ ਇਸ ਵਕਤ ਪਾਣੀ ਆ ਉਹ ਕਿਉਂ ਵਧ ਰਿਹਾ? ਪਾਣੀ ਨਹੀਂ ਵਧ ਰਿਹਾ ਉਹ। ਉਹਦੀ ਤੁਸੀਂ ਸਪੀਡ ਦੇਖ ਲਓ ਕਿਵੇਂ ਉੱਥੇ ਘਟਿਆ ਹੈਗਾ ਉਹ। ਜਿਹੜੇ ਉੱਥੇ ਪਾਣੀ ਹੁਣ ਇਸ ਵਕਤ ਉਹ ਇੱਕ ਛੱਪੜ ਵਾਂਗੂ ਆ, ਕਿੰਨਾ ਸ਼ਾਂਤ ਆ ਪਾਣੀ, ਤੁਸੀਂ ਉਹ ਦੇਖੋ। ਭਮੀਰੀਆਂ ਜਿਹੀਆਂ ਪੈਣੋਂ ਹਟ ਗਈਆਂ, ਉੱਬਲਣੋਂ ਹਟ ਗਿਆ, ਉਹ ਚੀਜ਼ਾਂ ਸਾਰੀਆਂ ਨੋਟ ਕਰੋ। ਜੇ ਪਾਣੀ ਉੱਪਰ ਨੂੰ ਚੜ੍ਹ ਰਿਹਾ ਨਾ, ਤਾਂ ਉਹਦੀ ਸਪੀਡ ਵੀ ਦੇਖੋ, ਸਪੀਡ ਕਿੰਨੀ ਘਟੀ ਪਈ ਆ। ਸਪੀਡ ਬਹੁਤ ਘੱਟ ਹੈਗੀ, ਪਾਣੀ ਉੱਥੇ ਘੱਟ ਹੈਗਾ। ਠੀਕ ਆ, ਡੂੰਘਾਈ ਹੋ ਗਈ ਪਾਣੀ ਦੀ, ਉਹ ਮੰਨ ਲੈਂਦੇ ਆਪਾਂ, ਪਰ ਪਾਣੀ ਜ਼ਿਆਦਾ ਨਹੀਂ ਹੈਗਾ, ਟੈਨਸ਼ਨ ਨਾ ਲਵੋ, ਸ਼ਾਮ ਆਉਂਦੇ ਆਉਂਦੇ ਪਾਣੀ ਘਟੂਗਾ। ਖਨੌਰੀ ਦੇ ਵਿੱਚ ਜਿਵੇਂ ਇਸ ਤਰ੍ਹਾਂ ਕਹਿ ਰਹੇ ਵੀ ਪਾਣੀ ਘਟਿਆ ਹੈਗਾ 1 ਇੰਚ, ਮਾੜਾ ਮੋਟਾ ਕਿਤੇ ਉੱਪਰ ਨੀਚੇ ਹੋ ਸਕਦਾ ਹੈਗਾ। ਨਹੀਂ ਦੋਸਤੋ, ਵਿਚਾਲੋਂ ਪਾਣੀ ਕਿਵੇਂ ਘਟ ਜੂਗਾ? ਚਾਂਦਪੁਰੇ ਪਾਣੀ ਹੈਗਾ ਇਸ ਵਕਤ 15,400 ਪੂਰਾ ਚੱਲੀ ਜਾਂਦਾ ਹੈਗਾ। ਚੀਕੇ ਪਾਣੀ ਵਧਿਆ ਹੈਗਾ, ਖਨੌਰੀ ਵਿਚਾਲੇ ਹੈਗਾ, ਕਿਵੇਂ ਘਟ ਜੂਗਾ? ਨਹੀਂ ਘਟਦਾ ਮਿੱਤਰੋ, ਉਹ ਕਿਤੇ ਆਮ ਗੱਲਾਂ ਗੀਆਂ। ਜਿਹੜਾ ਵਿਭਾਗ ਨੋਟ ਕਰਦਾ ਉਹ 12 ਵਾਰੀ ਨੋਟ ਕਰਦਾ ਹੈਗਾ, ਇੱਕ ਦਿਨ ਵਿੱਚ 12 ਵਾਰੀ ਨੋਟ ਕਰਦਾ ਤੇ 12 ਦੀ 12 ਵਾਰੀ ਮੇਰੇ ਕੋਲੇ ਰਿਪੋਰਟ ਆਉਂਦੀ ਆ ਉਹਦੀ, ਪੂਰੇ ਦੇ ਪੂਰੇ ਓਨੇ ਵਾਰੀ ਰਿਪੋਰਟ ਆਉਂਦੀ ਆ। ਜਿਹੜੀ ਆਪਾਂ ਰਿਪੋਰਟ ਲੈਂਦੇ ਹਾਂ ਉਹ ਕਿਵੇਂ ਲੈਂਦੇ ਹਾਂ, ਕਿੱਥੋਂ ਲੈਂਦੇ ਹਾਂ, ਉਹ ਆਪਾਂ ਸ਼ੇਅਰ ਨਹੀਂ ਕਰ ਸਕਦੇ, ਪਰ 12 ਵਾਰੀ ਰਿਪੋਰਟ ਆਉਂਦੀ ਆ ਮੇਰੇ ਕੋਲੇ, ਉਹ ਪਾਣੀ ਨਹੀਂ ਘਟਿਆ ਹੈਗਾ। ਉਸ ਤੋਂ ਅੱਗੇ ਸਰਦੂਲਗੜ੍ਹ ਸਿਰਸਾ, ਜਿਹੜਾ ਸਰਦੂਲਗੜ੍ਹ ਜਿਵੇਂ ਸਰਦੂਲਗੜ੍ਹ ਪਾਣੀ ਘਟਿਆ ਜਾਂ ਅੱਗੇ ਕਹਿੰਦੇ ਘਟਿਆ, ਉਹ ਮਿੱਤਰੋ ਪਾਣੀ ਦੀ ਸਪੀਡ ਵੀ ਦੇਖੋ, ਪਾਣੀ ਉੱਥੇ ਭੱਜਦਾ ਦੇਖੋ ਕਿਹੜੇ ਲੋਟ ਜਾਂਦਾ ਹੈਗਾ, ਸ਼ੂਕਦਾ ਜਾਂਦਾ ਪਾਣੀ ਉੱਥੇ। ਉਹ ਪਾਣੀ ਨਹੀਂ ਘਟਿਆ ਹੈਗਾ। ਜਦੋਂ ਬੰਨ੍ਹ ਬੰਨ੍ਹਿਆ ਗਿਆ ਨਾ, ਉਹ ਸਿਰਸੇ ਵਾਲੇ ਜ਼ੋਰ ਤਾਂ ਲਾ ਰਹੇ ਹੈਗੇ, ਬੰਨ੍ਹ ਵੱਜ ਜੇ ਵਧੀਆ ਹੈਗਾ। ਉੱਥੇ ਬਹੁਤ ਕੋਸ਼ਿਸ਼ ਕਰੀ ਜਾਂਦੇ, ਉਹ ਚਾਰ ਪੰਜ ਪਿੰਡ ਲੱਗੇ ਹੋਏ ਆ ਉੱਥੇ, ਉਹ ਬੰਨੀ ਜਾਂਦੇ, ਬੰਨ੍ਹ ਲੈਣਗੇ ਉਹ। ਉਸ ਤੋਂ ਬਾਅਦ ਫੇਰ ਪਾਣੀ ਮਾੜਾ ਮੋਟਾ ਉੱਪਰ ਜਾ ਸਕਦਾ ਹੈਗਾ, ਕਿਉਂਕਿ ਜਦੋਂ ਬੰਨ੍ਹ ਵੱਜਿਆ ਗਿਆ ਆਪੇ ਚੜ੍ਹਨਾ ਹੈਗਾ, ਉਹ ਨਹੀਂ ਘਟਿਆ ਹੋਇਆ ਹੈਗਾ। ਪਾਣੀ ਦੇ ਜਿਹੜੇ ਕਿਊਸਕ ਨੇਗੇ, ਮਤਲਬ ਲੀਟਰ ਨੇਗੇ, ਉਹ ਲੀਟਰ ਓਨੇ ਹੀ ਹੈਗੇ, ਲੀਟਰ ਨਹੀਂ ਘਟੇ ਉੱਥੇ। ਤੁਹਾਡੇ ਕੋਲੇ ਪਾਣੀ ਘਟਣ ਲੱਗੂਗਾ 48 ਘੰਟਿਆਂ ਬਾਅਦ। ਜਿਵੇਂ ਅੱਜ ਸ਼ਾਮ ਤੱਕ ਚੀਕੇ ਘਟੂਗਾ ਹੀ ਘਟੂਗਾ, ਜਦੋਂ ਚੀਕੇ ਘਟ ਗਿਆ ਫਿਰ ਖਨੌਰੀ ਘਟੂ, ਫਿਰ ਅੱਗੇ ਘਟੂਗਾ। ਜਿਵੇਂ ਪਿੰਡਾਂ ਦੇ ਲੋਕਾਂ ਤੋਂ ਮੈਨੂੰ ਪਤਾ ਲੱਗਦਾ ਹੈਗਾ, ਉਹਨਾਂ ਅਨੁਸਾਰ ਪਾਣੀ ਘਟ ਜਾਂਦਾ ਹੈਗਾ। 1 ਇੰਚ ਕਿਤੇ ਸਾਹ ਭਰ ਗਿਆ ਮਾੜਾ ਮੋਟਾ, ਕਿਤੇ 1 ਸੈਂਟੀਮੀਟਰ ਭਰ ਗਿਆ, ਉਹ ਨਿੱਕੀ ਨਿੱਕੀ ਚੀਜ਼ ਨੋਟ ਕਰਦੇ ਆ ਜਿਹੜੇ ਉੱਪਰ ਰਹਿੰਦੇ ਆ ਨਾ ਬੰਦੇ, ਇਸ ਵਕਤ ਗੇੜੇ ਤੇ ਪਹਿਰੇ ਤੇ ਨੇਗੇ। ਚੀਕਾ ਆ ਗਿਆ, ਚੀਕੇ ਤੋਂ ਅਗਲੇ ਪਾਸੇ ਬਾਦਸ਼ਾਹਪੁਰ, ਸੌਲੀ, ਸੁਤਰਾਣਾ, ਚਾਂਦੂ, ਮਣਵੀ, ਆਪਣਾ ਬਾਦਲਗੜ੍ਹ, ਵੇਂਗਾ, ਬੁਸ਼ਹਿਰਾ, ਇਹ ਸਾਰੇ ਲੋਕ ਮੈਨੂੰ ਵੀਡੀਓ ਭੇਜਦੇ ਹੈਗੇ, ਮੇਰੇ ਨਾਲ ਕੰਟੈਕਟ ਦੇ ਵਿੱਚ ਨੇ ਇਹ। ਇਹਨਾਂ ਨੂੰ ਲੱਗਦਾ ਵੀ ਸਾਹ ਭਰ ਗਿਆ ਮਾੜਾ ਮੋਟਾ, ਨੀਵਾਂ ਹੋ ਗਿਆ, ਕਿਉਂਕਿ ਇਹ ਇੱਕ ਇੱਕ ਸੂਤ ਤੇ ਨਿਗਾਹ ਰੱਖਦੇ ਆ ਜਦੋਂ ਉੱਪਰ ਨੀਚੇ ਹੁੰਦਾ ਹੈਗਾ। ਇਹਨਾਂ ਨੂੰ ਮੈਂ ਕਹਿਣਾ ਵੀ ਪਹਿਲੀ ਗੱਲ ਤਾਂ ਇਹਨਾਂ ਦਾ ਧੰਨਵਾਦ, ਇਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ ਹੈਗਾ। ਇਹਨਾਂ ਨੇ ਇਕੱਲਾ ਪੰਜਾਬ ਨਹੀਂ ਬਚਾਇਆ ਹੈਗਾ, ਜਿਹੜੇ ਪੰਜਾਬ ਦਾ ਇਹ ਖਨੌਰੀ ਚੀਕਾ ਨਾ, ਇਹਨਾਂ ਨੇ ਇਹੀ ਨਹੀਂ ਬਚਾਇਆ, ਇਹਨਾਂ ਨੇ ਹਰਿਆਣਾ ਵੀ ਬਚਾਇਆ ਹੈਗਾ। ਹਰਿਆਣੇ ਦੇ ਕਈ ਪਿੰਡ ਇਹਨਾਂ ਕਰਕੇ ਬਚੇ ਆ। ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈਗੀ, ਬਹੁਤ ਸਖਤ ਪਹਿਰਾ ਇਹਨਾਂ ਦਾ। ਵਾਲੀ ਵੀਡੀਓ ਦਾ ਆਪਾਂ ਸਿੱਟਾ ਇਹੀ ਕੱਢਦੇ ਆਂਗੇ, ਪਾਣੀ ਘਟ ਗਿਆ, ਘਟ ਚੁੱਕਿਆ ਹੈਗਾ, 101% ਆਪਾਂ ਮੋਰਚਾ ਜਿੱਤ ਲਿਆ। ਤਕੜੇ ਰਹੋ, ਪਹਿਰਾ ਦਿਓ ਪੂਰਾ ਸਖਤ। 2 ਦਿਨ ਹੋਰ ਆ, ਅੱਜ ਦੀ ਰਾਤ ਤੇ ਇੱਕ ਰਾਤ ਹੋਰ, ਉਸ ਤੋਂ ਬਾਅਦ ਫਿਰ ਆਪਾਂ ਪਾਰਟੀ ਕਰਾਂਗੇ, ਆਉਂਗਾ ਤੁਹਾਡੇ ਕੋਲ ਮਿਲਣ ਪੱਕਾ। ਲਾਓ ਜ਼ੋਰ ਤਾਂ ਦਿਓ ਪਹਿਰੇ ਸਖਤ। ਹਾਲਾਤ ਮੈਂ ਤੁਹਾਨੂੰ ਇਧਰੋਂ ਦੱਸੂਗਾ, ਇੱਧਰਲੇ ਪਾਸੇ ਕੁਛ ਵੀ ਨਹੀਂ ਹੈਗਾ, ਬਾਰਿਸ਼ ਵਗੈਰਾ ਇੱਧਰਲੇ ਪਾਸੇ ਕੁਛ ਨਹੀਂ ਹੈਗੀ। ਇਹੀ ਸੀ ਹੁਣ ਦੀਆਂ ਆਪਣੇ ਗੱਲਾਂ ਬਾਤਾਂ। ਮਿਲਦੇ ਹਾਂ ਆਪਾਂ ਦਿਨ ਦੀ ਰਿਪੋਰਟ ਇਕੱਠੀ ਕਰਕੇ ਸ਼ਾਮ ਨੂੰ ਤੁਹਾਡੇ ਕੋਲੇ ਦੁਬਾਰੇ 7-8 ਵਜੇ। ਟਾਈਮ ਦੀ ਸਮੱਸਿਆ, ਮੈਨੂੰ ਟਾਈਮ ਪੱਕਾ ਮੈਂ ਦੇ ਨਹੀਂ ਸਕਦਾ ਕਿਉਂਕਿ ਮੈਥੋਂ ਅੱਗੇ ਪਿੱਛੇ ਹੋ ਜਾਂਦਾ ਗਾ। ਸਤਿ ਸ਼੍ਰੀ ਅਕਾਲ।